ਜਲਦੀ ਕਲੀਅਰ ਹੋ ਸਕਦਾ ਹੈ ਕਿ ਅਗਲੇ 2, 3, 4 ਘੰਟੇ ਦੇ ਵਿੱਚ ਕੀ ਹੁੰਦਾ ਹੈ। ਅਗਲੇ ਪੂਰਾ ਦਿਨ ਬੁੱਧਵਾਰ ਦਾ ਬੜਾ ਸੈਂਸਿਟਿਵ ਅੱਜ ਦਾ ਦਿਨ ਰਹੇਗਾ ਔਰ ਰੱਖਿਆ ਮੰਤਰੀ ਨੇ ਤਿੰਨੇ ਫੌਜ ਮੁਖੀਆਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਡੈਫੀਨਿਟਲੀ ਡਿਫੈਂਸ ਮਿਨਿਸਟਰ ਨੇ ਦੇਸ਼ ਦੇ ਤਾਂ ਪਲ ਪਲ ਦੇ ਉੱਤੇ ਨਜ਼ਰ ਹੋਏਗੀ। ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਸੀਂ ਜ਼ਿਕਰ ਕਰੀਏ, ਦੇਸ਼ ਦੇ ਗ੍ਰਹਿ ਮੰਤਰੀ ਦਾ ਜ਼ਿਕਰ ਕਰੀਏ, ਡਿਫੈਂਸ ਮਿਨਿਸਟਰ ਦਾ ਜ਼ਿਕਰ ਕਰੀਏ, ਤਾਂ ਸਭ ਦੀ ਨੌਲੇਜ ਦੇ ਵਿੱਚ ਇਹ ਪੂਰਾ ਆਪਰੇਸ਼ਨ ਹੋਏਗਾ ਔਰ ਪੂਰੀ ਰਾਤ ਤੱਕ ਕੋਈ ਨਹੀਂ ਸੋਇਆ। ਇਸ ਆਪਰੇਸ਼ਨ ਨੂੰ ਅੰਜਾਮ ਦੇਣ ਤੋਂ ਬਾਅਦ ਅੱਗੇ ਕੀ ਹੋ ਸਕਦਾ ਹੈ, ਅੱਗੇ ਕਿਸ ਤਰੀਕੇ ਨਾਲ ਪਾਕਿਸਤਾਨ ਰਿਐਕਟ ਕਰ ਸਕਦਾ ਹੈ, ਉਸ ਦੇ ਉੱਤੇ ਵੀ ਤੁਸੀਂ ਕਹਿ ਸਕਦੇ ਹੋ ਕਿ ਪਹਿਲਾਂ ਤੋਂ ਬਹੁਤ ਸਾਰਾ ਮੰਥਨ ਹੋਇਆ ਹੋਏਗਾ ਕਿ ਜੇਕਰ ਪਾਕਿਸਤਾਨ ਇਸ ਤਰੀਕੇ ਨਾਲ ਰਿਐਕਟ ਕਰਦਾ ਤਾਂ ਕੀ ਕਰਨਾ ਹੈ। ਜੇਕਰ ਪਾਕਿਸਤਾਨ ਦੇ ਰਿਐਕਟ ਕਰਨ ਦੇ ਦੌਰਾਨ ਕੋਈ ਉਹਨਾਂ ਦੇ ਵੱਲੋਂ ਭਾਰਤ ਵਾਲੇ ਪਾਸੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਕੀ ਕਰਨਾ ਹੈ। ਖੈਰ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਹੋਏਗਾ। ਰੱਖਿਆ ਮੰਤਰੀ ਨੇ ਤਿੰਨੇ ਫੌਜ ਮੁਖੀਆਂ ਦੇ ਨਾਲ ਗੱਲਬਾਤ ਕੀਤੀ ਹੈ, ਜੋ ਸਾਡੇ ਕੋਲ ਇਸ ਸਮੇਂ ਜਾਣਕਾਰੀ ਹੈ। ਖੈਰ, ਇਸ ਸਭ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਹੈ ਸਾਡੇ ਕੋਲ ਇਸ ਸਮੇਂ ਪਠਾਨਕੋਟ ਤੋਂ। ਪਠਾਨਕੋਟ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਪਠਾਨਕੋਟ ਦੇ ਸਕੂਲ 72 ਘੰਟਿਆਂ ਦੇ ਲਈ ਬੰਦ ਕਰ ਦਿੱਤੇ ਗਏ ਨੇ। ਪਠਾਨਕੋਟ ਜ਼ਿਲ੍ਹੇ ਦਾ ਇਹ ਸਾਡੇ ਕੋਲ ਜਾਣਕਾਰੀ ਸਿਰਫ ਪਠਾਨਕੋਟ ਜ਼ਿਲ੍ਹੇ ਦੀ ਆਈ ਹੈ। ਪਠਾਨਕੋਟ ਜ਼ਿਲ੍ਹੇ ਦੇ ਸਾਰੇ ਸਕੂਲ